Pathankot ਵਿਖੇ ਚੋਰੀ ਦੀਆਂ ਵਾਰਦਾਤਾਂ ਵਿੱਚ ਦਿਨ ਬ ਦਿਨ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਹੁਣ ਚੋਰ ਭੀੜ ਭਰੇ ਇਲਾਕਿਆਂ ਦੇ ਵਿੱਚ ਵੀ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ Pathankot ਦੇ ਭੀੜ ਭਰੇ ਬਾਜ਼ਾਰ ਦਾ ਹੈ, ਜਿੱਥੇ ਡਲਹੌਜ਼ੀ ਰੋਡ ਤੇ ਖੜੀ ਕਾਰ ਦਾ ਸ਼ੀਸ਼ਾ ਤੋੜ ਕੇ ਚੋਰ ਉਸ ਵਿੱਚ ਪਏ ਇੱਕ ਲੱਖ ਪੱਚੀ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਏ। ਇਹ ਘਟਨਾ ਹਿਮਾਚਲ ਦੇ ਇੱਕ ਵਪਾਰੀ ਦੇ ਨਾਲ ਵਾਪਰੀ, ਜੋ ਕਿ ਕੁਝ ਸਮਾਨ ਲੈਣ ਲਈ Pathankot ਆਇਆ ਹੋਇਆ ਸੀ। ਘਟਨਾ ਦੇ ਬਾਅਦ ਵਪਾਰੀ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸ਼ਹਿਰ ਦੇ ਭੀੜ ਭਰੇ ਬਾਜ਼ਾਰ ਵਿੱਚ ਵਾਪਰੀ ਇਸ ਘਟਨਾ ਦੇ ਚੱਲਦੇ ਜਦ ਨਿਊਜ਼ ਨੰਬਰ ਟੀਮ ਨੇ ਵਪਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਸਮਾਨ ਲੈਣ ਲਈ Pathankot ਵਿਖੇ ਆਏ ਹੋਏ ਸਨ ਅਤੇ ਉਸੇ ਦੇ ਪੈਸੇ ਕਾਰ ਵਿੱਚ ਪਏ ਸਨ, ਜੋ ਕਿ ਚੋਰ ਸ਼ੀਸ਼ਾ ਤੋੜ ਕੇ ਚੋਰੀ ਕਰਕੇ ਲੈ ਗਏ।
ਠਾਕੁਰ ਮੈਂ ਡਿਸਟ੍ਰਿਕਟ ਚੰਬਾ ਸੁਗਾਣੀ ਦਾ ਰਹਿਣ ਵਾਲਾ ਜੀ। ਅਸੀਂ ਆਏ ਦਿੱਲੀ ਤੋਂ, ਅੰਮ੍ਰਿਤਸਰ ਏਅਰਪੋਰਟ ਉਤਰ ਕੇ ਸਿੱਧੇ ਇੱਥੇ ਆਏ। ਕੋਈ ਸਮਾਨ ਲੈਣਾ ਥਾ ਤੇ ਸਮਾਨ ਇੱਥੇ ਮਿਲਿਆ ਨਹੀਂ ਇਹਨਾਂ ਕੋਲ ਬੈਰਿੰਗ। ਅਸੀਂ ਰਾਜ ਸੇਲ ਵਾਲੇ ਕੋ ਮੰਗਾਣੇ ਡਰਾਈਵਰ ਭੇਜਿਆ। ਜਿਤਨੀ ਦੇਰ ਨੂੰ ਡਰਾਈਵਰ ਪੰਦਰਾਂ ਮਿੰਟ ਚ ਲੈ ਕੇ ਆਏ, ਵੀਹ ਮਿੰਟ ਉਹਨੇ ਬੋਲਿਆ ਜੀ ਕੋਈ ਡਰਾਈਵਰ ਅ, ਜਾਂ ਗੱਡੀ ਵਾਲਾ ਕੋਈ ਸ਼ੀਸ਼ਾ ਤੋੜ ਗਿਆ ਗੱਡੀ ਦਾ। ਲੇਕਿਨ ਮੈਂ ਬੋਲੂੰ ਕਿਹਾ ਕਿ ਗੱਡੀ ਵਾਲਾ ਯਾਰ ਦੇਖ ਤਾਂ ਲੋ, ਸਮਾਨ ਅੰਦਰ ਤੇ ਨਹੀਂ ਹੈ। ਉਹ ਜਿਸ ਵੇਲੇ ਜਾ ਕੇ ਦੇਖਿਆ ਸਮਾਨ ਗੱਡੀ ਦਾ, ਮੇਰਾ ਬੈਗ ਜਿਹੜਾ ਥਾ ਉਹ ਗਾਇਬ ਥਾ।
ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਕਾਰ ਦਾ ਸ਼ੀਸ਼ਾ ਤੋੜ ਕੇ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਤਰ੍ਹਾਂ ਸੀਗਾ, ਇਹ ਤਾਂ ਗਿਆਨ ਸਿੰਘ ਤੇ ਜਿਹੜੇ ਸਾਹਿਬ ਸਿੰਘ ਆ, ਕੋਈ ਦਿੱਲੀ ਤੋਂ ਆਏ ਸੀ। ਉਹਨਾਂ ਕੋਲ ਦੋਨਾਂ ਕੋਲ ਕਹਿੰਦੇ ਵੀ ਸਾਡੇ ਕੋਲ ਪੰਜਾਹ ਪੰਜਾਹ ਹਜ਼ਾਰ ਰੁਪਇਆ ਸੀ, ਇੱਕ ਕੋਲ ਇੱਕ ਕੋਲ ਸੱਤਰ ਹਜ਼ਾਰ ਰੁਪਇਆ ਸੀ। ਉਹਨਾਂ ਨੇ ਕੋਈ ਸਮਾਨ ਆਪਣਾ ਬਾਈ ਏਅਰ ਆਏ ਸੀ, ਉੱਥੋਂ ਗੱਡੀ ਦੇ ਵਿੱਚ ਉਹਨਾਂ ਨੇ ਆਪਣਾ ਡਿਸਟ੍ਰਿਕਟ ਤੀਸਾ ਜ਼ਿਲ੍ਹਾ ਚ- ਅ, ਜ਼ਿਲ੍ਹਾ ਚੰਬਾ ਦੇ ਰਹਿਣ ਵਾਲੇ ਆ, ਤੇ ਉਹਨਾਂ ਨੇ ਕੁਝ ਸਮਾਨ ਖਰੀਦਿਆ ਇੱਥੋਂ। ਉਹਨਾਂ ਨੇ ਆਪਣਾ ਪੂਰੀ ਮੈਡੀਕਲ ਸਟੋਰ ਤੋਂ ਦਵਾਈਆਂ ਲਈਆਂ ਨੇ। ਉਸ ਤੋਂ ਬਾਅਦ ਗੰਗਾ ਮੰਗਾ ਜਿਹੜੀ ਕਿਰਾਣਾ ਸਟੋਰ, ਉੱਥੋਂ ਲੈਣ ਤੋਂ ਬਾਅਦ ਇਹਨਾਂ ਨੇ ਆਪਣੀ ਟਰਾਂਸਪੋਰਟ ਦਾ ਇਹਦਾ ਕਾਰੋਬਾਰ ਆ, ਇਹਨਾਂ ਨੇ ਕੁਝ ਸਪੇਅਰ ਪਾਰਟ ਦੇ ਸਮਾਨ ਖਰੀਦਣੇ ਸੀ। ਤਾਂ ਇਹ ਇਹ ਜਿਹੜੀ ਹੈਗੀ ਆ ਕੁਆਲਿਟੀ ਸਪੇਅਰ ਮੋਟਰਸ ਇੱਥੇ ਆ ਗਿਆ ਤੇ ਇਹਨਾਂ ਨੂੰ ਇੱਥੋਂ ਜਿਹੜੇ ਬੈਰਿੰਗ ਸੀ ਉਹ ਨਹੀਂ ਮਿਲੇ। ਇਹਨਾਂ ਦਾ ਡਰਾਈਵਰ ਇਹਨੂੰ ਉਹਨਾਂ ਨੂੰ ਨਾਲ ਲੈ ਕੇ ਬਾਜ਼ਾਰ 'ਚ ਸਮਾਨ ਲੈਣ ਵਾਸਤੇ, ਜਿਹੜੇ ਮਾਲਕ ਹੈਗੇ ਆ ਗਿਆਨ ਸਿੰਘ ਤੇ ਠਾਕਰ ਸਿੰਘ, ਉਹ ਦੁਕਾਨ ਤੇ ਬੈਠ ਕੇ, ਅੰਦਰ ਬੈਠ ਕੇ। ਸਾਨੂੰ ਸੂਚਨਾ ਮਿਲੀ ਇਸ ਤਰ੍ਹਾਂ ਵੀ ਗੱਡੀ ਰੋਡ ਤੇ ਇਹਨਾਂ ਨੇ ਜੋ ਖੜੀ ਗੱਡੀ ਦੇ ਵਿੱਚ ਬੈਗ ਪਿਆ ਸੀ, ਬੈਗ ਦੇ ਵਿੱਚ ਚੁੱਕ ਕੇ ਕੋਈ ਨਾਮਲੂਮ ਵਿਅਕਤੀ ਸ਼ੀਸ਼ਾ ਤੋੜ ਕੇ ਲੈ ਗਏ।